ਇਸ ਵੇਲੇ ਮੈਂ ਹਰਮਨਪ੍ਰੀਤ ਸਿੰਘ ਦੇ ਪਿੰਡ ਤਿੰਮੋਵਾਲ ਚ ਹਾਂ, ਜਿੱਥੇ ਹਰਮਨਪ੍ਰੀਤ ਸਿੰਘ ਵੱਡਾ ਹੋਇਆ, ਇਸੇ ਗਲੀਆਂ 'ਚ ਖੇਡਿਆ ਤੇ ਅੱਜ ਪੂਰੇ ਭਾਰਤ ਦਾ ਨਾਂ ਰੌਸ਼ਨ ਕੀਤਾ। ਬੀਤੇ ਕੱਲ ਦੋ ਗੋਲ ਕਰਕੇ ਉਸਨੇ ਬ੍ਰੌਂਜ਼ ਜਿੱਤਿਆ ਔਰ ਪੂਰੀ ਟੀਮ ਨਾਲ ਜਿਸ ਤਰੀਕੇ ਨਾਲ ਤਾਲਮੇਲ ਰੱਖਦਾ ਹਰਮਨਪ੍ਰੀਤ ਖੇਡ ਦੌਰਾਨ, ਸਰਪੰਚ ਹਰਮਨਪ੍ਰੀਤ ਜਿਸ ਨੂੰ ਕਿਹਾ ਜਾਂਦਾ ਹੈ, ਔਰ ਪੂਰੇ ਵਿਸ਼ਵ ਦੇ ਵਿੱਚ ਸਰਪੰਚ ਹਰਮਨਪ੍ਰੀਤ ਸਿੰਘ ਦਾ ਨਾਂ ਜਿਹੜਾ ਗੂੰਜਣ ਲੱਗ ਪਿਆ। ਇਸ ਵੇਲੇ ਅਸੀਂ ਹਰਮਨਪ੍ਰੀਤ ਸਿੰਘ ਦੇ ਘਰ 'ਚ ਮੌਜੂਦ ਹਾਂ। ਸਭ ਤੋਂ ਪਹਿਲੇ ਦੱਸ ਦਈਏ ਕਿ ਜਿਹੜੀ ਸਵੇਰ ਦੀ ਸ਼ੁਰੂਆਤ ਹੋਈ ਹੈ, ਕਿਉਂਕਿ ਏਡੀ ਵੱਡੀ ਜਿੱਤ ਹੋਈ ਹੈ, ਭਾਰਤ ਦਾ ਨਾਂ ਰੌਸ਼ਨ ਕੀਤਾ ਔਰ ਗੁਰੂ ਨਗਰੀ ਅੰਮ੍ਰਿਤਸਰ ਦਾ ਹਰਮਨਪ੍ਰੀਤ ਸਿੰਘ ਜਿਸ ਨੇ ਬਹੁਤ ਵੱਡਾ ਯੋਗਦਾਨ ਪਾਇਆ ਔਰ ਬਾਕੀ ਟੀਮ ਨੇ ਵੀ। ਸਾਡੇ ਨਾਲ ਹਰਮਨਪ੍ਰੀਤ ਸਿੰਘ ਦੇ ਵੱਡੇ ਭਰਾ ਮੌਜੂਦ ਨੇ। ਭਾਈ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਜੋ ਏਡੀ ਵੱਡੀ ਜਿੱਤ ਹਾਸਲ ਹੋਈ ਹੈ। ਟੋਕੀਓ ਵਿੱਚ ਵੀ ਇਸ ਤਰ੍ਹਾਂ ਉਹਨਾਂ ਨੇ ਬ੍ਰੌਂਜ਼ ਲੈ ਕੇ ਆਏ, ਹੁਣ ਆਪਣੀ ਜਿੱਤ ਬਰਕਰਾਰ ਰੱਖੀ ਹੈ।
ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ, ਬਹੁਤ ਵਧੀਆ ਖੇਡੇ ਆ। ਚਲੋ ਮਹਾਰਾਜ, ਗੁਰੂ ਮਹਾਰਾਜ ਨੇ ਕਿਰਪਾ ਕੀਤੀ ਆ ਤੇ ਇਦਾਂ ਹੀ ਚੜ੍ਹਦੀ ਕਲਾ ਦੇ ਵਿੱਚ ਰਹਿਣ। 2-1 ਨਾਲ ਜਿੱਤ ਕੇ ਚਲੋ ਕੱਲ੍ਹ ਬ੍ਰੌਂਜ ਮੈਡਲ ਆ ਗਿਆ। ਆਸ ਤੇ ਗੋਲਡ ਦੀ ਸੀ ਚਲੋ, ਤੇ ਸ਼ਾਇਦ ਉਦਣ ਸੈਮੀਫਾਈਨਲ ਵਾਲੇ ਦਿਨ ਪਲੇਅਰਾਂ ਦਾ ਦਿਨ ਨਹੀਂ ਹੈਗਾ ਸੀ, ਤੇ ਉਹਦਾ ਕਰਕੇ ਚਲੋ ਅੱਜ ਰਾਤੀ ਜਿਹੜਾ ਮੈਚ ਹੋਇਆ ਬਹੁਤ ਸੋਹਣਾ ਖੇਡੀ ਇੰਡੀਆ ਟੀਮ ਤੇ ਵਧਾਈ ਦਿੰਦਾ ਮੈਂ ਬਹੁਤ ਬਹੁਤ ਇੰਡੀਆ ਟੀਮ ਨੂੰ।
ਫਿਰ ਤੋਂ ਹਰਮਨ ਕਦੋਂ ਤੋਂ ਜਿਹੜਾ ਹਾਕੀ 'ਚ ਪਿਆ ਹੋਇਆ ਤੇ ਹੁਣ ਕਿੰਨੇ ਸਾਲ ਦਾ ਹੋ ਗਿਆ?
5th 6th class ਦੀ ਗੱਲ ਹੈ ਜੀ, ਉਦੋਂ ਦੇ ਮਤਲਬ ਘਰ ਛੱਡਿਆ, ਹਾਕੀ ਵੱਲ ਖੇਡਣ ਲੱਗ ਪਏ। ਪਹਿਲਾਂ ਮਤਲਬ ਇੱਥੇ ਸਕੂਲੇ ਜੰਡਿਆਲਾ ਗੁਰੂ ਸਕੂਲ ਆ ਸੈਂਟ ਸੋਲਜਰ, ਉੱਥੇ ਪੜ੍ਹਦੇ, ਪਰ ਜਦੋਂ ਪੜ੍ਹਨ ਦੇ ਦੌਰਾਨ ਵੀ ਮਤਲਬ ਬੱਚਿਆਂ ਨੂੰ ਉੱਦਾਂ ਹੀ ਗੇਮਾਂ ਵੱਲ ਉਤਸ਼ਾਹ ਕਰਤਾ ਵੀ ਖੇਡਣ ਲੱਗ ਪਏ। ਫਿਰ ਇਸ ਲਾਗੋਂ ਕੋਚ ਸਾਹਿਬ ਪਿੰਡ ਦੇ, ਧਾਰੜ ਪਿੰਡ ਦੇ, ਉਹਨਾਂ ਨੇ ਮਤਲਬ ਇਹਨੂੰ ਕਹਿੰਦੇ ਵੀ ਹਾਕੀ ਵੱਲ ਆ ਜਾਓ। ਚਲੋ ਇਹ ਮਤਲਬ ਹੁਣ ਹਾਕੀ ਵੱਲ ਪਹਿਲਾ ਸਟੈਪ ਪੁੱਟਿਆ ਗਿਆ। ਫਿਰ ਚਲੋ ਲੁਧਿਆਣੇ ਗਏ, ਫਿਰ ਸਿਲੈਕਸ਼ਨ ਹੋਈ, ਫਿਰ ਜਲੰਧਰ ਆਏ, ਫਿਰ ਜੀਤ ਹਾਕੀ ਅਕੈਡਮੀ 'ਚ, ਫਿਰ ਜੂਨੀਅਰ ਟੀਮ ਲਈ ਸਿਲੈਕਟ ਹੋਏ। ਫਿਰ ਬਾਬੇ ਦੀ ਕਿਰਪਾ ਹੀ ਰਹੀ, ਤਾਂ ਹੀ ਜਾਂਦੇ ਰਹੇ।
ਹੁਣ ਸਰਪੰਚ ਕਹਿ ਕੇ ਬੜਾ ਬੁਲਾਇਆ ਜਾਂਦਾ ਹੈ ਨਾ, ਜੁਗਰਾਜ ਜੀ ਨਾਲ ਬੜਾ ਉਹਨਾਂ ਦਾ ਪਿਆਰ ਰਿਹਾ, ਜੁਗਰਾਜ, ਐਸਪੀ ਜੁਗਰਾਜ, ਹੁਣ ਉੱਥੇ ਵੀ ਜਿਹੜਾ ਉਹਨਾਂ ਦਾ ਹੌਸਲਾ ਵਧਾਉਣ ਵਾਸਤੇ ਕਮੈਂਟਰੀ ਕਰਦੇ ਰਹੇ ਨੇ। ਸੋ ਉਹਨਾਂ ਨਾਲ ਗੱਲ ਹੋਈ ਫਿਲਹਾਲ ਜਾਂ ਬਾਕੀ ਪੁਰਾਣੇ ਕੋਚ ਉਹਨਾਂ ਨਾਲ?
ਹਾਂਜੀ ਹਾਂਜੀ, ਭਾਜੀ ਨਾਲ ਗੱਲ ਹੁੰਦੀ ਰਹਿੰਦੀ ਹੈ ਜੀ। ਬਹੁਤ ਵਧੀਆ ਨੇਚਰ ਹੈ ਭਾਈ ਦਾ, ਬਹੁਤ ਵਧੀਆ ਸੁਭਾਅ ਦੇ ਮਾਲਕ ਆ। ਤੇ ਚਲੋ ਸਾਡੇ ਉਹ ਵੀ ਇਲਾਕੇ ਦਾ ਮਾਣ ਹੈ ਜੀ ਬਹੁਤ ਵੱਡਾ। ਕੋਚ ਹਰਮਨ ਦੇ ਕੋਚ ਸਾਹਿਬ ਰਹੇ ਆ ਜੁਗਰਾਜ ਭਾਜੀ।
ਤੇ ਬਹੁਤ ਉਹਨਾਂ ਨੂੰ ਮੈਂ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਸਾਡੇ ਪਰਿਵਾਰ ਵੱਲੋਂ ਵੀ ਬਹੁਤ ਉਹਨਾਂ ਨੇ ਵੀ ਬਹੁਤ ਜ਼ੋਰ ਲਾਇਆ। ਚਲੋ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ ਜੀ, ਬਹੁਤ ਵਧੀਆ ਖੇਡੀ ਟੀਮ।
ਹਰਮਨ ਨਾਲ ਗੱਲ ਹੋਈ, ਹਰਮਨ ਨੇ ਕੀ ਕਿਹਾ? ਕਿਉਂਕਿ ਅਰਦਾਸਾਂ ਤੁਸੀਂ ਕਰਦੇ ਰਹੇ ਹੋ, ਦਰਬਾਰ ਸਾਹਿਬ ਵੀ ਜਾ ਕੇ ਨਤਮਸਤਕ ਹੋਏ ਸਾਰਾ ਪਰਿਵਾਰ, ਗੁਰੂ ਰਾਮਦਾਸ ਪਾਤਸ਼ਾਹ ਅੱਗੇ ਵੀ ਅਰਦਾਸ ਕੀਤੀ ਸੀ। ਹਰਮਨ ਨਾਲ ਗੱਲ ਹੋਈ ਕਿ ਇਸ ਤੋਂ ਬਾਅਦ?
ਹਾਂਜੀ, ਹੋਈ। ਰਾਤੀ ਵੀਡੀਓ ਕਾਲ ਆਉਂਦੀ ਰਹੀ ਕਿੰਨਾ ਚਿਰ, ਤੇ ਸਾਰੇ ਜਿੰਨੇ ਮਤਲਬ ਆਪਣੇ ਪਿੰਡ ਦੇ ਬੰਦੇ ਆਏ ਸੀ, ਵੀਰ ਭਰਾ ਸਾਰੇ, ਉਹਨਾਂ ਨਾਲ ਸਾਰਿਆਂ ਨਾਲ ਗੱਲ ਕਰਕੇ ਫਿਰ ਬਹੁਤ ਸਾਰੀ ਟੀਮ ਨਾਲ ਹੋਈ ਗੱਲ, ਖੁਸ਼, ਬਹੁਤ ਖੁਸ਼ ਟੀਮ, ਪਰਫਾਰਮੈਂਸ ਬਹੁਤ ਵਧੀਆ ਰਹੀ ਟੀਮ ਦੀ, ਬਹੁਤ ਵਧੀਆ ਖੇਡੀ ਟੀਮ।
ਬਹੁਤ ਵੱਡੀ ਮਾਣ ਦੀ ਗੱਲ ਆ, ਪੂਰੇ ਵਿਸ਼ਵ ਦੇ ਵਿੱਚੋਂ ਕਈ ਟੀਮਾਂ ਨੇ ਹਿੱਸਾ ਲਿਆ ਹੋਵੇ, ਉਹਨਾਂ ਨੂੰ ਪਛਾੜ ਕੇ ਇੱਥੋਂ ਤੱਕ ਪਹੁੰਚੇ ਨੇ। ਸੈਮੀਫਾਈਨਲ ਵਿੱਚ ਵੀ ਬਹੁਤ ਵਧੀਆ ਖੇਡੇ ਨੇ, ਪਰ ਉੱਥੇ ਰਹੇ ਨੇ, ਪਰ ਫਿਰ ਵੀ ਆਪਣੀ ਜਿਹੜੀ ਜਿੱਤ ਉਹਨਾਂ ਨੇ ਬਰਕਰਾਰ ਰੱਖੀ ਹੈ, ਬ੍ਰੌਂਜ਼ ਲੈ ਕੇ ਵਾਪਸ ਆ ਰਹੇ ਹੈ। ਔਰ ਪੂਰੀ ਟੀਮ ਨੂੰ ਤੁਸੀਂ ਕੀ ਕਹਿੰਦੇ ਹੋ, ਹੁਣ ਅਗਲੇ ਮੈਚਾਂ ਦੌਰਾਨ, ਅਗਲੇ ਜਿਹੜੇ ਹੁਣ ਗੇਮਸ ਹੋਣਗੀਆਂ, ਉਹਨਾਂ ਵਿੱਚ ਕਿਸ ਤਰ੍ਹਾਂ ਦਾ ਪ੍ਰਦਰਸ਼ਨ ਦਿਖਾਉਣ?
ਹਾਂਜੀ, ਜਿੱਦਾਂ 2021 ਦੇ ਵਿੱਚ ਇਹਨਾਂ ਨੇ ਬ੍ਰੌਂਜ਼ ਮੈਡਲ ਜਿੱਤਿਆ ਸੀ ਤੇ ਐਰਕੀ 2024 ਦੇ ਵਿੱਚ ਵੀ ਬਹੁਤ ਸੋਹਣਾ ਟੀਮ ਉਦੋਂ ਵੀ ਖੇਡੀ, ਐਰਕੀ ਵੀ ਬਹੁਤ ਸੋਹਣਾ ਖੇਡੀ, ਚਲੋ ਬ੍ਰੌਂਜ਼ ਮੈਡਲ ਲੈ ਕੇ ਆ ਰਹੇ ਨੇ। ਬਹੁਤ ਖੁਸ਼ੀ ਦੀ ਗੱਲ ਹੈ ਜੀ ਸਾਡੇ ਮਤਲਬ ਆਪਣੇ ਅੰਮ੍ਰਿਤਸਰ ਇਲਾਕੇ ਵਾਸਤੇ, ਸਾਡੇ ਪਿੰਡ ਵਾਸਤੇ ਬਹੁਤ ਵੱਡੀ ਗੱਲ ਹੈ ਜੀ, ਮਾਣ ਵਾਲੀ ਗੱਲ ਵੀ ਉਸ ਤੋਂ ਕੈਪਟਨ ਹੋਣਾ ਬਹੁਤ ਤਗੜੀ ਗੱਲ ਹੈ ਟੀਮ ਦਾ। ਤੇ ਮਤਲਬ ਬਹੁਤ ਵਧੀਆ ਪਰਫਾਰਮੈਂਸ ਰਹੀ ਸਾਰੀ ਟੀਮ ਦੀ, 2 ਗੋਲ ਕੀਤੇ, 2-1 ਨਾਲ ਚਲੋ ਜਿੱਤ ਗਏ, ਬਹੁਤ ਵਧੀਆ ਪਰਫਾਰਮੈਂਸ ਰਹੀ ਸਾਰੀ ਟੀਮ ਦੀ।
ਸਰਪੰਚ ਅਸੀਂ ਕਹਿੰਦੇ ਕਿ ਪਿੰਡ ਦਾ ਹੁੰਦਾ, ਪਰ ਹਰਮਨ ਤੇ ਪੂਰੀ ਓਲੰਪਿਕ ਗੇਮ ਦੇ ਵਿੱਚ ਹੀ ਸਰਪੰਚ ਰਿਹਾ ਇਸ ਵਾਰ, ਹਨਾ? ਜਿੰਨੇ ਗੋਲ ਹਰਮਨ ਨੇ ਕੀਤੇ ਸ਼ਾਇਦ ਹੀ ਕਿਸੇ ਨੇ ਕੀਤੇ ਹੋਣ, ਹਰ ਵਾਰ ਗੋਲ ਤੇ ਗੋਲ, ਔਰ ਜਿੰਨੇ ਵਧੀਆ ਤਾਲਮੇਲ ਨਾਲ ਖੇਡਿਆ ਆਪਣੇ ਖਿਡਾਰੀਆਂ ਦੇ ਨਾਲ। ਸੋ ਤਿਆਰੀ ਕਿਵੇਂ ਦੀ ਕਰਦਾ ਹੈ ਹਰਮਨ, ਕੀ ਵੱਖਰਾ ਸਭ ਤੋਂ ਕਰਦਾ ਹੈ ਕਿ ਜਿਹੜਾ ਹਰ ਇੱਕ ਪਾਸੇ ਧਿਆਨ ਉਹ ਰੱਖਦਾ ਹੈ?
ਨਹੀਂ, ਮਤਲਬ ਖੇਡਦੇ ਸਾਰੇ ਬਹੁਤ ਸੋਹਣੇ, ਚਲੋ ਗੁਰੂ ਮਹਾਰਾਜ ਦੀ ਕਿਰਪਾ ਬਹੁਤ ਜ਼ਿਆਦੀ ਹੈ ਜੀ। ਤੇ ਉਹ ਤੁਹਾਨੂੰ ਪਤਾ ਉਹਦੇ ਆਸ਼ੀਰਵਾਦ ਤੋਂ ਬਿਨਾਂ ਤੇ ਇੱਥੋਂ ਤੱਕ ਪਹੁੰਚਣਾ, ਖੇਡਣਾ ਬਹੁਤ ਵੱਡੀ ਗੱਲ ਹੋ ਜਾਂਦੀ ਹੈ ਜੀ। ਤੇ ਇੱਦਾਂ ਹੀ ਚੜ੍ਹਦੀ ਕਲਾ।
ਕਿੰਨੀ ਟਾਈਮ ਪ੍ਰੈਕਟਿਸ ਕਰਦਾ ਜਦੋਂ ਘਰ ਵੀ ਆਉਂਦਾ ਹੈ ਜਾਂ ਜਦੋਂ ਸਟੇਡੀਅਮ ਹੁੰਦਾ ਹੈ, ਤੁਹਾਡੇ ਨਾਲ ਗੱਲ ਕਰਦਾ ਹੋਵੇਗਾ ਕਿ ਕਿੰਨੇ ਟਾਈਮ ਦੀ ਪ੍ਰੈਕਟਿਸ ਹੁੰਦੀ ਹੈ, ਡਾਈਟ ਕਿਸ ਤਰੀਕੇ ਨਾਲ ਲੈਂਦਾ ਹੈ, ਕਿਹੜੀਆਂ ਚੀਜ਼ਾਂ ਤੋਂ ਪਰਹੇਜ਼ ਰੱਖਦਾ ਹੈ?
ਹਾਂਜੀ, ਉਹ ਮਤਲਬ ਜਦੋਂ ਆਉਂਦੇ ਆ ਨਾ ਇੱਥੇ ਪਿੰਡ ਤੇ ਨਾਲ ਇੱਕ ਦੋ ਦਿਨ ਦੀ ਛੁੱਟੀ ਮਿਲਦੀ ਉਹਨਾਂ ਨੂੰ ਸਿਰਫ, ਨਾਲ ਦੀ ਨਾਲ ਉਹ ਜੇ ਇੱਥੇ ਪ੍ਰੈਕਟਿਸ ਵਿਹਲੇ ਹੋਏ ਇੱਥੇ ਕਰਦੇ ਰਹੇ, ਨਹੀਂ ਤਾਂ ਫਿਰ ਜਲੰਧਰ ਸੁਰਜੀਤ ਹਾਕੀ ਅਕੈਡਮੀ ਚਲ ਜਾਂਦੇ ਆ ਤੇ ਉੱਥੇ ਜਾ ਕੇ ਪ੍ਰੈਕਟਿਸ ਕਰਦੇ ਆ। ਜਦੋਂ ਵੀ ਆਉਂਦੇ, ਬਲਕਿ ਕਹਿਣ ਦੀ ਗੱਲ ਵੀ ਫ੍ਰੀ ਨਹੀਂ ਰਹਿੰਦੇ, ਨਾਲ ਦੀ ਨਾਲ ਕੈਂਪ ਤੋਂ ਫ੍ਰੀ ਹੋ ਕੇ ਵੀ ਫਿਰ ਵੀ ਪ੍ਰੈਕਟਿਸ ਕਰਦੇ ਆਣ ਕੇ।
ਬਿਲਕੁਲ। ਸੋ ਗੱਡੀਆਂ ਦਾ ਵੀ ਸ਼ੌਂਕ ਉਹਨਾਂ ਨੂੰ, ਜਿਹੜੀਆਂ ਗੱਡੀਆਂ ਲੱਗੀਆਂ ਟਰੈਕਟਰ ਤੇ, ਜਾਂ ਜਦੋਂ ਪਿੰਡ ਆਉਂਦੇ ਨੇ ਖੇਤਾਂ 'ਚ ਗੇੜਾ ਵਗੈਰਾ ਮਾਰਦੇ ਰਹਿੰਦੇ?
ਹਾਂਜੀ, ਬਿਲਕੁਲ।
ਟਰੈਕਟਰ ਚਲਾਉਣ ਦੇ ਬਹੁਤ ਸ਼ੌਕੀਨ ਆ, ਚਲਾਉਂਦੇ ਰਹੇ ਟਰੈਕਟਰ ਛੋਟੇ ਹੁੰਦੇ ਵੀ, ਹੁਣ ਵੀ ਚਲਾਉਂਦੇ ਜਦੋਂ ਆਉਂਦੇ ਆ। ਤੇ ਬਸ ਇਦਾਂ ਹੀ ਮਹਾਰਾਜ ਚੜ੍ਹਦੀ ਕਲਾ ਰੱਖੇ।
ਸਾਰੇ ਕਹਿੰਦੇ ਕਿ ਮਾਝੇ ਦਾ ਜਰਨੈਲ ਬਣ ਗਿਆ ਹਰਮਨਪ੍ਰੀਤ ਸਿੰਘ।
ਨਹੀਂ ਚਲੋ, ਮਹਾਰਾਜ ਨੇ, ਗੁਰੂ ਮਹਾਰਾਜ ਨੇ ਬਹੁਤ ਕਿਰਪਾ ਕੀਤੀ ਹੈ ਜੀ। ਮਹਾਰਾਜ ਇਦਾਂ ਚੜ੍ਹਦੀ ਕਲਾ ਵਿੱਚ ਰੱਖੇ ਉਹਨੂੰ, ਤਰੱਕੀਆਂ ਦੇਵੇ ਹੋਰ।
ਹੋਰ ਨਾਲ ਖੇਤੀਬਾੜੀ ਦਾ ਵੀ ਸ਼ੌਂਕ ਰੱਖਦਾ ਹੈ ਜਾਂ ਬਾਕੀ ਸਿਰਫ ਹਾਕੀ ਦੇ ਵਾਸਤੇ ਹੀ?
ਨਹੀਂ ਨਹੀਂ, ਮਤਲਬ ਜਾਂਦੇ ਹੁੰਦੇ ਆ ਸਾਡੇ ਨਾਲ ਜਦੋਂ ਫ੍ਰੀ ਹੁੰਦੇ ਆ ਤੇ ਜਾਂਦੇ ਆ ਮੋਟਰ ਤੇ। ਵਧੀਆ, ਹਾਂਜੀ।
ਓਲੰਪਿਕ ਜਿਹੜੇ ਆ ਅਸੀਂ ਦੇਖਦੇ ਹਾਂ ਕਿ ਫਾਈਵ ਰਾਉਂਡਸ ਦਾ ਜਿਹੜਾ ਲੋਗੋ ਉਹ ਲੱਗਾ ਹਰ ਪਾਸੇ।
ਹਾਂਜੀ।
ਘਰ ਦੀ ਕੋਠੀ ਤੇ ਵੀ ਲੱਗਾ ਹੋਇਆ ਔਰ ਗੱਡੀ ਦੇ ਪਿੱਛੇ ਵੀ ਲੱਗਾ ਹੋਇਆ, ਹਰ ਜਗ੍ਹਾ ਤੇ।
ਹਾਂਜੀ, ਉਹ ਖੁਸ਼ੀ ਬਹੁਤ ਹੈ ਓਲੰਪਿਕ ਦੇ ਵਿੱਚ ਜਾਣ ਦੀ, ਸਾਨੂੰ ਬਹੁਤ ਖੁਸ਼ੀ। ਉੱਤੋਂ ਚਲੋ ਬਹੁਤ ਸੋਹਣਾ ਟੀਮ ਖੇਡੀ, ਮੈਡਲ ਲੈ ਕੇ ਆਉਂਦੀ, ਉੱਤੋਂ ਹੋਰ ਖੁਸ਼ੀ ਹੈ ਜੀ ਬਹੁਤ, ਅੰਦਰੋਂ ਦੱਸ ਨਹੀਂ ਸਕਦੇ।
ਸਕੂਲ ਦਾ ਨਾਮ ਜਿਹੜਾ ਹਰਮਨਪ੍ਰੀਤ ਸਿੰਘ ਦੇ ਨਾਂ ਤੋਂ ਰੱਖਿਆ ਗਿਆ ਹਨਾ, ਜਿਹੜੇ ਓਲੰਪਿਕ ਖਿਡਾਰੀ, ਇਹ ਕਿੱਡੀ ਮਾਣ ਦੀ ਗੱਲ ਹੈ, ਕਿਉਂਕਿ ਕਈ ਵਾਰੀ ਦੇਖਦੇ ਹੁੰਦੇ ਆ ਕਿ ਆਪਾਂ ਬਹੁਤ ਜਿਹੜੇ ਇਤਿਹਾਸਕ ਬੰਦੇ ਹੋਣ ਜਾਂ ਕਈ ਮਹਾਨ ਐਸੀਆਂ ਸ਼ਖਸੀਅਤਾਂ ਹੋਣ, ਪਰ ਹਰਮਨ ਐਸਾ ਹੈ ਜਿਹਨੇ ਕਿ ਇੰਨੀ ਛੋਟੀ ਉਮਰ ਦੇ ਵਿੱਚ ਇੰਨਾ ਮੁਕਾਮ ਹਾਸਲ ਕੀਤਾ ਕਿ ਉਹਦੇ ਨਾਂ ਤੇ ਸਕੂਲ ਦਾ ਨਾਂ ਰੱਖਿਆ ਜਾ ਰਿਹਾ ਸਰਕਾਰੀ ਸਕੂਲ ਜਿਹੜਾ।
ਜਦੋਂ ਪਿਛਲੀ ਸਰਕਾਰ ਸੀ ਕੈਪਟਨ ਸਾਹਿਬ ਵੇਲੇ ਦੀ, ਉਹਨਾਂ ਨੇ ਮਤਲਬ ਸਾਡੇ ਰੋਡ, ਪਿੰਡ ਦਾ ਰੋਡ ਜਿਹੜਾ ਉੱਥੋਂ ਆਉਂਦਾ ਸਾਡੇ, ਮਤਲਬ ਜੀਟੀ ਰੋਡ ਤੋਂ, ਪਿੰਡ ਦਾ ਨਾਂ, ਰੋਡ ਦਾ ਨਾਂ ਵੀ ਹਰਮਨਪ੍ਰੀਤ ਸਿੰਘ ਦੇ ਨਾਂ ਤੇ ਰੱਖਿਆ ਸੀ ਤੇ ਸਕੂਲ ਦਾ ਨਾਮ ਵੀ, ਪਿੰਡ ਦੇ ਸਕੂਲ ਦਾ ਨਾਮ ਵੀ ਉਹਨਾਂ ਨੇ ਹਰਮਨਪ੍ਰੀਤ ਸਿੰਘ ਦੇ ਨਾਂ ਦਾ। ਬਹੁਤ ਸਾਡੇ ਪਰਿਵਾਰ ਦੀ ਸਾਰੀ ਮਤਲਬ ਪੀੜ੍ਹੀਆਂ ਦੀ ਨਾਂ ਬਣ ਗਿਆ ਜੀ ਵੇਖੋ ਹਰਮਨਪ੍ਰੀਤ ਦਾ ਕਰਕੇ।
ਤੁਸੀਂ ਵੀ ਖੇਡਦੇ ਰਹੇ ਹੋ ਹਾਕੀ?
ਨਹੀਂ, ਛੋਟੇ ਹੁੰਦੇ ਸਾਰੇ ਕਬੱਡੀ ਕਬੱਡੀ ਮਾੜੀ ਮੋਟੀ ਖੇਡਦੇ ਰਹੇ ਆ। ਫਾਦਰ ਸਾਹਿਬ ਵੀ ਸਾਡੇ ਪਲੇਅਰ ਰਹੇ ਆ ਕਬੱਡੀ ਦੇ। ਉਹਨਾਂ ਨੂੰ ਵੇਖ ਕੇ ਉਤਸ਼ਾਹ ਇਦਾਂ ਹੌਲੀ ਹੌਲੀ ਫਿਰ ਬਣਦਾ ਗਿਆ, ਪਰਿਵਾਰ ਦੇ ਵਿੱਚ ਮਾਹੌਲ ਐਸਾ ਤੇ ਪਲੇਅਰ ਬਣ
ਸੋ ਇਹ ਹਰਮਨਪ੍ਰੀਤ ਸਿੰਘ ਦੇ ਭਰਾਤਾ, ਵੱਡੇ ਭਰਾ, ਜਿਨ੍ਹਾਂ ਨੇ ਗੱਲਬਾਤ ਕੀਤੀ ਹੈ ਔਰ ਹਰਮਨਪ੍ਰੀਤ ਸਿੰਘ ਬਾਰੇ ਗੱਲਬਾਤ ਕੀਤੀ ਹੈ ਕਿ ਕਿਸ ਤਰ੍ਹਾਂ ਪ੍ਰੈਕਟਿਸ ਕਰਦੇ ਆ ਔਰ ਐਡੀ ਛੋਟੀ ਉਮਰ ਦੇ ਵਿੱਚ ਐਡਾ ਵੱਡਾ ਮੁਕਾਮ ਹਾਸਲ ਕੀਤਾ। ਪਿੰਡ ਤੱਕ ਰੋਡ ਆਉਂਦੀ ਹੈ, ਉਹਦਾ ਨਾਂ ਹਰਮਨਪ੍ਰੀਤ ਸਿੰਘ ਦੇ ਨਾਂ ਤੋਂ ਰੱਖਿਆ ਗਿਆ ਹੈ। ਪਿੰਡ ਦੇ ਵਿੱਚ ਸਰਕਾਰੀ ਸਕੂਲ ਹੈ, ਉਸ ਦਾ ਨਾਂ ਹਰਮਨਪ੍ਰੀਤ ਸਿੰਘ ਦੇ ਨਾਂ ਤੋਂ ਰੱਖਿਆ ਜਾ ਰਿਹਾ। ਸੋ ਇਹਦਾ ਵੱਡਾ ਜਿਹੜਾ ਮੁਕਾਮ ਹੈ, ਇਹ ਕੋਈ ਕੋਈ ਹਾਸਲ ਕਰ ਸਕਦਾ। ਅੰਮ੍ਰਿਤਸਰ ਦੇ ਇਸ ਨੌਜਵਾਨ ਨੂੰ ਇਹ ਮਾਣ ਹਾਸਲ ਹੋਇਆ, ਜਿਸ ਨੇ ਕਿ ਬੀਤੇ ਕੱਲ 2-1 ਨਾਲ ਜਿੱਤ ਹਾਸਲ ਕੀਤੀ ਹੈ, ਸਪੇਨ ਨੂੰ ਹਰਾਇਆ ਔਰ ਭਾਰਤ ਦੀ ਝੋਲੀ ਕਾਂਸੇ ਦਾ ਤਗਮਾ ਪਾਇਆ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਤਿੰਮੋਵਾਲ, ਅੰਮ੍ਰਿਤਸਰ।